ਦਾ ਨਿਹਾਲ ਹੋਇਆ ਗੁਰੂ ਦੇ ਸੰਗਤ ਦੁਆਰਾ ਇਹ ਜੀ ਮਹਾਰਤਵਿਦਾਰ ਨਾਲਕ ਮੰਨਦਾ ਹੈ ਪਰ ਦੂਸਰੇ ਛਾਇ ਭਾਗ ਪਸੰਦ ਦੁਨੀਆਂ ਦੇ ਵਿੱਚ ਹਰ ਚੀਜ਼ ਦਾ ਜੋੜਾ ਨਿਰਹ ਚਾਨਣਾ ਗਰਮੀ ਐ ਸਰਦੀ ਐ ਆਰ ਦੂਸਰੀ ਤਰ੍ਹਾਂ ਹੀ ਸੰਗਤ ਐ ਕਿਸੇ ਸਤਸੰਗ ਦੇ ਬੜੇ ਮਿੱਠੇ ਫਲ ਹੁੰਦੇ ਹਨ ਸਤਸੰਗ ਦੇ ਬੜੇ ਕੌੜੇ ਫਲ ਇਸ ਤਰ੍ਹਾਂ ਨਹੀਂ ਨੂੰ ਪੰਨ ਨੇ ਖਾਣੇ ਪੈਂਦੇ ਕਿਉਂਕਿ ਇਹ ਤੂੜਾ ਆਪੇ ਵੀ ਜਾਪੇ ਇਤ ਜਿਹੜਾ ਬੀਜ ਹੈ ਉਹ ਹੀ ਵਰਤੋਂ ਉਸ ਨੂੰ ਖਾਣਾ ਪੈਂਦਾ ਇਸ ਕਰਕੇ ਸਤਸੰਗ ਜੀ ਨੇ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਉਹ ਪੂਨਾ ਨਿਯਮ ਸਮਾਪਤੀ ਹੈ ਉਹਨੀਆਂ ਮਾਨਕਤਨ ਤੇ ਬੜਾ ਦੁਰਲੱਭ ਪ੍ਰਾਪਤ ਹੋਇਆ ਹੈ ਸਾਨੂੰ ਉਹਨਾਂ ਸਫਲਾ ਕਰ ਲਿਆ ਪਰ ਜਿਸ ਪ੍ਰਾਣੀ ਨੂੰ ਪ੍ਰਸ਼ੰਗਤ ਪ੍ਰਾਪਤ ਨਹੀਂ ਹੈ ਉਹਦਾ ਜਨਮ ਬਰਬਾਦ ਹੋ ਜਾਂਦਾ ਹੈ। ਉੱਥੇ ਵੀ ਨਰਕमय ਜੀਵਨ ਬទਿਤ ਕਰਦਾ ਕਿਉਂਕਿ ਸੰਗਤ ਦੁਆਰਾ ਸੰਚੰਗੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਸੰਗਤ ਦੁਆਰਾ ਇਹ ਗੁਣ ਮਿਲਦੇ। ਪਾਣੀ ਉਹ ਹੈ ਜੀ ਜਿੰਦੂ ਜਿਹੇ ਕੀਤਾ ਜਾਂਦਾ ਜਿਵੇਂ ਇਹਦੇ ਸੁਭਾਅ ਹਨ ਉਹ ਹਜੇ ਇਸ ਵਿੱਚ ਦੱਜਾ ਮਿਲਦਾ ਕਬੀਰ ਮਨ ਕੋ ਕੀ ਕਿਹਾ ਜੇ ਤੂੰ ਦਦਾ ਦਿਸ ਜਾਏ ਜੋ ਜੈਸੀ ਸੰਗਤ ਕਰੇ ਤੋ ਤੈ ਤੋਕ ਜੇ ਕੋਈ ਸੰਗਤ ਕਰਦਾ ਉਹ ਹਜਾ ਬਣ ਜਾਂਦਾ ਉਹ ਹਜਾ ਨਤੀਜਾ ਉਹ ਹਜਾ ਫਲ ਨੂੰ ਵਸ਼ਮੀਨ ਜੋ ਨਮੀ ਸੰਗਤ ਸੱਚੋਰੀ ਸਿੱਖੇਗਾ ਜਿੰਦਾਂ ਦੀ ਸੰਗਤ ਅੱਠੀ ਸਿੱਖੇਗਾ ਵੇ ਬਾਲਾ ਨੀਂਹ ਸਿੰਧੂਆ ਤੇ ਰਣਾ ਸਖਾਈ ਹੋ ਗਈ। ਅਤੇ ਇਸੇ ਤਰ੍ਹਾਂ ਗਾਵੀਆਂ ਅੰਦੀ ਸਿੰਘ ਸਿਆਦ ਨਹੀਂ ਸਕਿਆ। ਜਿੰਨੇ ਦੁਰੇ ਬਿਛਾ ਉਹ ਬਸੰਗਤਾਂ ਚੀਜ਼ ਉਹ ਮਿਲ ਨਹੀਂ। ਆ ਚੰਗੇ ਗੁਣ ਜਿਹੜੇ ਹਨ ਇਹ ਸੋ ਸਿੰਘ ਤੋਂ ਮਿਲਿਆ ਕਰਦੇ।ੰਨੇ ਦੁਨੀਆਂ ਵਿੱਚ ਚੰਗੇ ਮੁਰਖ ਦੇਖਣ ਨੂੰ ਨਜ਼ਰ ਆਉਂਦੇ। ਉਹ ਸੱਚ ਸੁੰਗਵੀ ਕਿਤੇ। ਜਿਹੜੇ ਦੁਰੇ ਲਖਣਾ ਵਾਲੇ ਹਨ ਉਹ ਸਾਰੀ ਸੁੰਗਗੇ ਵੀ ਮਿਹਰਬਾਨੀ। ਕਹਿੰਦੇ ਸਤਸੰਗ ਦੇ ਜੀਵਨ ਦੇ ਸੁਧਾਰ ਦਾ ਕਾਰਨ ਸੰਗਤ ਇਸੇ ਜੀਵਨ ਬਲਕਿ ਦੋਨਾਂ ਜਹਾਨਾਂ ਨੂੰ ਬਰਬਾਦ ਕਰਨ ਦਾ ਸਾਧਨ ਹੈ ਇਹਦੇ ਹੀ ਗੁਰੂ ਜੀ ਨੇ ਥਾਂ ਦਾ ਸਤਸੰਗ ਕਰਨ ਦੀ ਸਾਖੀ ਕੀਤੀ ਸੰਗਤ ਤੋਂ ਵਿਵਰਜਿਤ ਕੀਤਾ ਹੈ ਸੋ ਸੰਗਤ ਦੀ ਬਾਤੀ ਦੱਸਿਆ ਹੈ ਕਿਉਂ ਸਰੋਂ ਨੇ ਹਾਂ ਯਾਦੇ ਜੀ ਮਾਰੀ ਮੈਂ ਕੁਸ਼ਲ ਦੀ ਰੋ ਪ੍ਰਸੰਗ ਕੀ ਲੈ ਨਹੀਂ ਕਿ ਜੁੜੇ ਉਹ ਨੇ ਉਹ ਕੀੜੀਏ ਸਾਧ ਸੰਗ ਨਾ ਹੈ ਵੀਰ ਸਤਿ ਐਸਾ ਹੈ ਜੈਸੇ ਲక్ష్ਣ ਕੀ ਖਾਨ ਬਨੇ ਬੈਠੇ ਖਾਏ ਸੰਤ ਹੋਏ ਨਾ ਵੀਰ ਸਤ ਸੰਗਨ ਕੀ ਜੀਏ ਜਿਉਰੋਂ ਜਾਏ ਭਾਗ ਮਾਥਨ ਕਰਵ ਪਰਤੀ ਤਾਕਿ ਚਲਾ ਦੇ ਹੈ ਜਿਹੋ ਜ ਸੰਗਤਿਸ ਨੂੰ ਮਿਲਦੀ ਹੈ ਰੈਣੀ ਜੀ ਰੰਗ ਟਿਖੜਿਆ ਕਰਦੀ ਹੈ ਇੱਕ ਤੇ 10 ਦਿਨ ਬੁੱਧ ਕਹਿੰਦੀ ਹੈ ਮੇਰਾ ਵਿਨਾਇਕ ਸੰਗਤ ਦੁਆਰਾ ਮੰਦਾ ਹੈ ਕਿਵੇਂ ਜਿਵੇਂ ਕੇਲੇ ਦਾ ਦਰਖ ਮੇਰੀ ਦੇ ਪਾਸ ਖੜਾ ਹੈ ਦੇਰੀ ਦੇ ਕੰਡੇ ਹੁੰਦੇ ਹਨ ਔਰ ਕੇਲੇ ਦੇ ਪੱਤਰ ਨਰਮ ਹੁੰਦੇ ਆ ਅਵਾ ਜਲਦੀ ਹੈ ਅਵਾ ਦੇ ਚਰਨ ਕਰਕੇ ਜੂਲਦੇ ਹਨ ਉਹਦੇ ਪੱਤੇ ਈਰੇ ਜਾਂਦੇ ਨੇ ਕਿਸੇ ਤਰ੍ਹਾਂ ਹੀ ਸੰਗਤ ਵਾਰਾ ਬੁੱਧ ਕਹਿੰਦੀ ਮਰਾ ਦੀਨਾਸ਼ ਹੁੰਦਾ ਤੇ ਸੰਗਤ ਜਾ ਕੇ ਬੁੱਧ ਮਲਨ ਹੋ ਜਾਂਦੀ ਪੂਰੇ ਬ੍ਰਹਿਮਤ ਬਾਤ ਪੈਦਾ ਹੋ ਜਾਂਦੀ ਐਸੀ ਇਨਸਾਨ ਦੇ ਬੁੱਧ ਹੁੰਦੀ ਹੈ ਵੈਸੇ ਹੀ ਕਰਤਬ ਕਰਿਆ ਹਰ ਸਰ ਦਾ ਹੈ ਭਾਜੀ ਸ਼ਰੀਰ ਕਰਕੇ ਇਸ ਤੇ ਕਰਤੱਬ ਬਿਆਨ ਕਰਨੀ ਹੈ ਜਿਵੇਂ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਹੁੰਦਾ ਗੱਡੀ ਆਪਣੇ ਆਪ ਨਹੀਂ ਚੱਲਦੀ ਦਿਹਾੜਾ ਡਰਾਈਵਰ ਵੀ ਦੀ ਗੱਡੀ ਚਲਾਉਂਦਾ ਅਗਰ ਡਰਾਈਵਰ ਸ਼ਰਾਬ ਵਗੈਰਾ ਪੀ ਕੇ ਗੱਡੀ ਚਲਾਉਣਾ ਗੱਡੀ ਨੂੰ ਜਲਦੀ ਖਰਜ ਜਾਂਦਾ ਆਪ ਦੀ ਮਰਦ ਮਾਲਕ ਨੂੰ ਵੀ ਮਰਦਾ ਉਸੇ ਤਰ੍ਹਾਂ ਹੀ ਅਗਰ ਬਹਾਵਸ਼ਾ ਆਪੀ ਸਖੀਰੰਦ ग्डी उम्र भी बढ़ जाती और मालिक भी सुखी रहे इसी तरह शरीर रूपी बुद्ध इसका ड्राइवर है जीवात्मा इसका मालिक है जिसकी बुद्ध साफ है शुद्ध है जिस, शुद जिस रूपी गंगे रस्ते चला जीवात्मा मालिक भी सुखी रहता है आप भी सुखी रहता है अगर ये बुद्ध मलन है गलत रस्ते चलाएगा बुराइया ਇਸ ਤਰੀਕੇ ਤੋਂ ਜਲਦੀ ਪ੍ਰਭਾਵਿਤ ਹੋ ਜਾਏਗਾ ਆ ਬੁੱਧ ਦਾ ਅੱਛਾ ਜਾਂ ਬੁਰਾ ਹੋਣਾ ਸੰਗਤ ਦੇ ਮਨ ਅਸਰ ਹੈ ਜਿੰਨੇ ਜੀ ਕੋਈ ਸੰਗਤ ਕਰਦਾ ਹੈ ਵੈਸੀ ਬੁੱਧ ਹੋ ਜਾਂਦੀ ਹੈ ਸਤ ਸੰਗਤ ਦੁਆਰਾ ਜੇ ਤੁਸੀਂ ਸੱਚ ਦੇ ਪਾਸੇ ਵੀ ਸੋਜੀ ਬਈ ਰੱਬ ਦੇ ਪਾਸੇ ਵੀ ਸੋਜੀ ਜਿਨੇ ਚੰਗੇ ਚੰਗੇ ਗੁਣ ਹਨ ਤਾਂ ਇਹਦੇ ਵਿੱਚ ਪੈਦਾ ਹੁੰਦੇ ਨੇ ਜਿਹੜੇ ਇਹਦੀ ਜ਼ਿੰਦਗੀ ਨੂੰ ਸ਼ਿੰਗਾਰਨ ਵਾਲੇ ਨੇ ਦੇਵਤਾ ਦਾ ਨਾਮ ਬਾਣੀ ਵਾਲੇ ਨੇ ਦੇ ਤਾਂ ਚਾ ਉਠਾ ਕੇ ਇਸ ਨੂੰ ਅਸਲੀ ਇਹ ਵੀ ਜਿਹੜੀ ਇਸਰੀ ਅਵਸਥਾ ਉਹਦੇ ਵਿੱਚ ਸਥਿਤ ਕਰਨ ਹਾਂ ਪਰ ਸੰਗਤ ਦੁਆਰਾ ਇਸ ਨੂੰ ਮੁਰੇ ਪ੍ਰਾਪਤ ਹੈਗਾ ਇਹ ਜੀ ਜ਼ਿੰਦਗੀ ਨਾ ਇੱਕੀ ਨਰਕ ਬਣਾ ਦਿੰਨੇ ਹੈ ਹਾਂ ਸਵਾਸ ਤੇ ਗੁਤ ਕਹਿੰਦੀ ਮੇਰਾ ਵਿਨਾਸ਼ ਉਹ ਸੰਗਤ ਦੁਆਰਾ ਹੁੰਦਾ ਹੈ ਉਹ ਸੰਗਤ ਦੁਆਰਾ ਹੀ ਨਿਰਾ ਮੇਰੀ ਦਰਬਾਰ ਦੀ ਹੈ ਆਦੇ ਜੀ ਮਾਰਨੇ I'm yeah. gonna yeah. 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 ऊंचे इलाके एक नगर है उसे एक बहुत बड़ा शहूकार वस्तु उसने एक लड़का जन्मे हौली हौली उसकी मरबत भी चली इस वक्त उसने जवानी भी पैर रखे उसमें बुरी शब्द मिल गई बुरी सोसाइटी उसका बैठ उठ हो गया ਕਿਤਾ ਉਮਰੇ ਹੀ ਜੀ ਤਿੰਨ ਅਸਤਾ ਦਸੀਨ ਸ਼ਰੀਰ ਦੀਆਂ ਬਾਲ ਜਵਾਨੀਆਂ ਰ ਵਿਰਤ ਪੁਨਤੀ ਨੇ ਉਸਤਾ ਜਾਨ ਕਹ ਨਾਨਕ ਹਰ ਭਜਨ ਮਿਨ ਬਿਠਾ ਸਰਹੀਮਾ ਬਚਪਨ ਹੈ ਜਵਾਨੀ ਹੈ ਬੜਪਾ ਬਚਪਨ ਨੂੰ ਮੂੜ ਉਸਤਾ ਦਸੀ ਸਮਝ ਘਟੁੰਦੀ ਹੈ ਪਰ ਨੇ ਪਈ ਗਈ ਉਹ ਪਾਗੇ ਨੂੰ ਸਮਝ ਆ ਜਾਂਦੀ ਹੈ ਤਰੋਂ ਪੰਜ ਛਾਂ ਦਾ ਤਹਿ ਰਾਜ ਨੌ ਛਾਂ ਦਾ ਵਿਸ਼ਰਧ ਬਾਤ ਨਹੀਂ ਪਰ ਬਹੁਤ ਹੈ ਨੂੰ ਗੁਰ ਅਵਸਥਾ ਦੱਸੇ ਆਰ ਦੂਜੀ ਜਿਵਾ ਅਵਸਥਾ ਦਸੀ ਉਹ ਖੱਟਣ ਤੇ ਨਾਉਣ ਦੀ ਉਹ ਮਰੇ ਤੀਸਰੀ ਅਵਸਥਾ ਜਿਹੜੀ ਹੈ ਤੁਨ ਬਣਾਪਾ ਦੱਸੇ ਉਹ ਮਹਾਰੂਪੇਨ ਦਾ ਕੈ ਜੀ ਨ ਹੋ ਜਾਂਦਾ ਹੈ ਸ਼੍ਰੀ ਅਨੇਕਾ ਰੋਗ ਸਮਰਤ ਨੂੰ ਰਿਚਾ ਗ੍ਰਸਥੇ ਹਨ ਇਸ ਕਰਕੇ ਕਿੰਨੇ ਅਵਸਥਾ ਦਸੀਆਂ ਨੇ ਇਹਨਾਂ ਕਿੰਨਾਂ ਅਵਸਥਾਂ ਦੇ ਵਿੱਚ ਜਨਨਾ ਕੀਤਾ ਜਾਵੇ ਤੇ ਬਿਆਰਤੀਆਂ ਹਨ ਅਗਰ ਜਿੰਨ ਕਿ ਪੈਦਾ ਹੋਏ ਤਿੰਨ ਸ਼ਖਲੀਆਂ ਹੋ ਜਾਂਦੀਆਂ ਆ ਬੱਚਨ ਕਿਹੜੇ ਰਸਤੇ ਨੂੰ ਮੂੜਾ ਰਸਤਾ ਦਸੀ ਦੇ ਉਸ ਉੱਪਰ ਦੇ ਵਿੱਚ ਕਿਸਮ ਸਤਸੰਗ ਮਿਲ ਜੇ ਜਲਦੀ ਇਤਦਾ ਜੀਵੇ ਸੁਧਰਦਾ ਹੈ ਸਾਫ ਕਪੜੇ ਉਨ ਜਲਦੀ ਰੰਗ ਚੜਦਾ ਹਨ ਪਹਿਲੇ ਮਰਦੇ ਵਿੱਚ ਉਹ ਐਸੇ ਵੈਸੇ ਸੰਸਕਾਰੇ ਦੇ ਚਿੱਤੇ ਵਿੱਚ ਪੈਦਾ ਨਹੀਂ ਹੋਏ ਹੁੰਦੇ ਨੇ ਲਾਗ ਫਿਰ ਦੂਸਰਾ ਪਰਮਾਰਧਾਨ ਰੰਗ ਚਾਣ ਨਾ ਫਿਰ ਕੈਸੀ ਛੁੱਟ ਨਾ ਪਰ ਜਦੋਂ ਇਸ ਨੂੰ ਬਹੁਤ ਸਾਰੀ ਦੇ ਸੰਗਤ ਵਿਚੰਡਾ ਮੌਕਾ ਮਿਲ ਜਾਏ ਇਹਦੇ ਸੰਸਕਰਣ ਮੈਲੇ ਹੋ ਜਾਂਦੇ ਫਿਰ ਕਿਤਨਾ ਰੰਗ ਦੇ ਪਰ ਰੰਗ ਚਾਣ ਵਾਸਤੇ ਪਹਿਲੇ ਘੋਲਣੇ ਪੈਂਦੇ ਆ ਫਿਰ ਰੰਗ ਚੜਦਾ ਹੱਤ ਤਦ ਮਿਸ਼ਰਤੇ ਨਿਵਾਸਵਸਤ ਦੀ ਪੈਰ ਰੱਖਿਆ ਕਿਸ ਨੇ ਸਰਕਾਰ ਨੇ ਮੰਨੇ ਬੁਰੀ ਸ਼ੋਭਤ ਮਿਲ ਗਈ ਗੁਰੂ ਸਾਹਿਬ ਵਿੱਚ ਬੈਠ ਉੱਠ ਹੋ ਗਿਆ ਜਿਹੜੀ ਜੀ ਸੰਗਤ ਵੈਸੀ ਰੰਗ ਅਵਸ਼ੀ ਹੁੰਦੀ ਉੱਥੇ ਕੀ ਕੋ ਚੰਦਾ ਦਿਨ ਬਾਅਦ ਸਵਾ ਜੂਆ ਹੋਰ ਜੋ ਕੁਝ ਵੀ ਇਹ ਹੈ ਕੁਝ ਚੰਦਾ ਉਹ ਹੈ ਜਿਸ ਵਾ ਇਸ ਦਾ ਬੰਦਾ ਚਲੇ ਜੇ ਕੋਈ ਸਿਆਣਾ ਆਦਮੀ ਉਸ ਦਾ ਕੋਈ ਹਿੱਤ ਕੋਈ ਸੰਬੰਧੀ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਉਸ ਦੇ ਉਹਦਾ ਅਸਰ ਉਸ ਦੇ ਮਨ ਦੇ ਉੱਪਰ ਹੀ ਹੁੰਦਾ ਮੈਂਤੰਦੇ ਘਰੇ ਦੇ ਪਾਣੀ ਬਾਹ ਉਹਦੇ ਵਿੱਚ ਰੰਚਕ ਮਾਤਰ ਵੀ ਪ੍ਰਵੇਸ਼ ਨਹੀਂ ਕਿਉਂ ਚੰਗੀ ਨਸੀਹਤ ਆੜੀ ਮਤ ਵਾਲੇ ਨੂੰ ਅਸਰ ਨਹੀਂ ਕਰਿਆ ਕਰਦੀ ਕਿਉਂਕਿ ਬੁਰਾਈ ਜਦ ਸੰਗਾਈ ਚੜੀ ਹੁੰਦੀ ਉਹਦੇ ਮਨ ਦੇ ਵਿੱਚ ਤੇ ਨਿਆਂ ਉਹ ਚੰਗਲ ਸਿਖਸ਼ਾ ਦਾ ਅਸਰ ਨਹੀਂ ਹੁੰਦਾ ਤੇ ਇਸੇ ਤਰ੍ਹਾਂ ਸ਼ਹਕਾਰ ਦਾ ਲੜਕਾ ਅਨੰਤ ਪਦਾਰੀਆਂ ਦੀਆਂ ਜੇਬਾਂ ਭਰ ਲਈਆਂ ਹਨ ਖਾਣ-ਕੀਣ ਵਾਲੇ ਬਹੁਤ ਸਾਰੇ ਉਹ ਸ਼ਰਾਬ-ਸੁਆਗ ਚੜਦਾ ਉਹ ਖਾਣ ਵਾਲਾ ਚਾਹੇ ਖਾਣ ਵਾਲੀ ਵੀ ਫੇਰੀ ਦਿੰਦਾ ਫੇਰੀ ਚਾਰ ਚੁਰੀ ਤੇ ਨਾ ਖਾਣ ਵਾਲੇ ਤਿਆਰ ਹੋ ਜਾਂਦੇ ਇਸੇ ਤਰ੍ਹਾਂ ਜੇ ਕੋਈ ਸਮਝਾਉਣਾ ਉਹਦੀ ਪਰਵਾਹੀ ਜਾਂਦਾ ਪਰ ਇਹ ਜ਼ਰੂਰੀ ਹੈ انسان ਜਦੋਂ ਕੁਝ ਦੇਰ ਬੁਰਾਈਆਂ ਵਿੱਚ ਵਿਚਰਦਾ ਹੈ ਉਹਨਾਂ ਦਾ ਅਸਰ ਮਨ ਤੇ ਸਰੀਰ ਤੇ ਦੋਨਾਂ ਤੇ ਹੁੰਦਾ ਮਨ ਤੰਗਿਆ ਹੋਈ ਜਾਂਦਾ ਹੈ ਉਹਦਾ ਅਸਰ ਸਰੀਰ ਨੂੰ ਵੀ ਰੋ लॻ जाया करूं माणी हूंदसी ਤਾਂ ਤੋ ਇਹ ਸ਼ਰੀਰ ਦਾ ਵਿਨਾਸ਼ ਕਰਦੇ ਹਨ ਜਿਵੇਂ ਸਨਿਆਰ ਲੋਕ ਉਠਾਲੀ ਵਿੱਚ ਪਾ ਕੇ ਸੋਨਾ ਅੱਗ ਤੇ ਰੱਖਦੇ ਹਨ ਉਸ ਦੇ ਸੁਹਾਗਤ ਤੋਂ ਦੇਣ ਤਦ ਸਿਵਨ ਅੰਤਰ ਹੁੰਦਾ ਹੈ ਇਹਨੇ ਉਹ ਸੁਹਾਗਤ سونے ਮਟਾਣ ਨੂੰ ਸਮਰਪਤ ਇਸੇ ਤਰ੍ਹਾਂ ਹੀ ਕਾਮਕਰ ਇਹ ਸ਼ਰੀਰ ਦਾ ਵਿਨਾਸ਼ ਕਰਨ ਵਾਸਤੇ ਅਨੇਕ ਕਾਰੋਗਾਂ ਦਾ ਸ਼ਿਕਾਰ ਬਣਾਉਣ ਵਾਸਤੇ ਦੋਵੇਂ ਸੰਗਠਨ ਪੰਨੇ ਘੰਟਾ ਦੇ ਅੰਦਰ ਬਹੁਤ ਸਾਰੇ ਲੋਕਾਂ ਦਾ ਇਹ ਵੱਡੀ ਭਾਰੀ ਜਮਾਤ ਹੈ ਆਸ੍ਰੀ ਗੋਬਿੰਦ ਸਿੰਘ ਜੀ ਕਾਂ ਦਾ ਸਾਰੇ ਹੀ ਆ ਜਾਂਦੇ ਇਨ ਇੰਨਾ ਇਹਨਾਂ ਦਾ ਇਕਾ ਸੋ ਯੋਗ ਗੁਰੂ ਜੀ ਦੱਸਦੇ ਹਨ ਅਬਰ ਪੰਛਾਂ ਮੇਕ ਜਨਾ ਤੁਹ ਰਾਖਣ ਕਰਮ ਬਾੜਮਨ ਮੁਟੇ ਮਾਰੇ ਨਹੀਂ ਇਤਨੀ ਇਥੇ ਆਗੇ ਕਰੀ ਪੁਕਾਰ ਜਨਾ ਸ੍ਰੀ ਰਾਮ ਨਾਮ ਉਚਰਮਨ ਆਗੇ ਜੰਗਲ ਵਿਖੇ ਰਾਤ ਪਿਤਾ ਪਰ ਮੇਰੇ ਮੈਂ ਨਿਰਗੁਣ ਸਭ ਗੁਣ ਤੇ ਪੰਜ ਵਿਖਾ ਦੀ ਇੱਕ ਗਰੀਬਾ ਰਾਖੋ ਰਾਸਨ ਹਾਂ ਪੰਜ ਸਰਵਰ ਪੰਖੀ ਏਕੜੋ ਸਾਹੀ ਵਾਲ ਪਚਾਸ ਇਹ ਤਨ ਲੈਰੀ ਲੜਤੀ ਸੱਚੇ ਤੇਰੀ ਸ਼ਿਕਾਰੀ ਬਹੁਤ ਹੀ ਜੀਵ ਇਕ ਹੋਵੇ छा की शारी ਦੋ ਲੋ ਮਹਾਂਕਾ ਸ਼ਬਦ ਸਰਸਪਰ ਰੂਪਾ ਪ੍ਰਸਿੱਧ ਵਿਦਿਆਸੰਤਾ ਰਾਗਦੇਵ ਜੀ ਨੇ ਅਸੱਤਿ ਸਿਨਾ ਚਿੰਤ ਆਦ ਮਿਆਦ ਪਾ ਉਹ ਬਹੁਤ ਸਾਰੇ ਇਹਦੇ ਦੁਸ਼ਮਣੇ ਦੇ ਅੰਦਰ ਬੈਠੇ ਹੋਏ ਜਿਹੜੇ ਇਸ ਨੂੰ ਪਰਮੇਸ਼ਰ ਤੇ ਵਿਸ਼ਵਾਸ ਕਰਦੇ ਨਹੀਂ ਲੱਗਣ ਦਿੰਦੇ ਸੁਰਤ ਰਗਨ ਨਾਲ ਜੁੜਨ ਨਹੀਂ ਦਿੰਦੇ ਉਹ ਸੰਨੰਦ ਦੇ ਸਾਗਰ ਨਾਲ ਸੁਰਤ ਜੁੜੇ ਬਿਨਾ ਹੰਦਸੂ ਅਨੰਦੀ ਪ੍ਰਾਰਥੀ ਹੁੰਦੀ ਨੇ ਤੇ ਅਗਦਾ ਕੰਮ ਕਰਦੇ ਇਹ ਜੀਵ ਨੂੰ ਸੁਪਾਇਮਾਨ ਕਰਦੇ ਹਨ। ਕ੍ਰੋਧ। ਸਿੱਪੇ ਮਨ ਉਸ ਦਾ ਬੱਚਾ ਉਸਨੂੰ ਆਪਣੇ ਬੱਚੇ ਉੱਪਰ ਇੰਨੇ ਰਾਸ ਤੇ ਬੜਾ ਪਰੇਦਾਵਰਸਾ। ਉਸ ਗੁਰਸੇ ਵਿੱਚ ਵੀ ਉਸਨੇ ਬੱਚੇ ਨੂੰ ਦੁੱਧ ਚੁਕਾਇਆ। ਬੱਚਾ ਦੁੱਧ ਚੰਨ ਅਨਸਾਰ ਹੀ ਉਮਰ ਜਾਂਦਾ ਹੈ। ਬੜਾ ਸ਼ੌਕ ਰਿਆ ਦੱਤਾਂ ਨੇ ਪਾਚਣਾ ਸ਼ੁਰੂ ਕੀਤਾ। ਕਹਾਂ ਲੱਗਿਆ